Hello everyone, welcome to Punjab IQ. Punjab IQ ਦੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਅੱਜ ਆਪਾਂ PSSSB EXAMS ਦੇ ਬਾਰੇ ਗੱਲਬਾਤ ਕਰਾਂਗੇ। ਰੀਸੈਂਟਲੀ ਪੇਪਰ ਕੰਡਕਟ ਕੀਤਾ ਹੈ PSSSB board ਨੇ ਇੱਕ ਅਸਿਸਟੈਂਟ ਸੁਪਰਿੰਟੈਂਡੈਂਟ ਆਫ ਜੇਲਸ ਦਾ। ਕਾਫੀ ਬੱਚੇ ਚਿੰਤਾ ਦੇ ਵਿੱਚ ਨੇ ਇਸ ਪੇਪਰ ਨੂੰ ਦੇਖ ਕੇ। ਕਾਫੀ ਅਲੱਗ ਪ੍ਰਕਾਰ ਦਾ ਜਿਹੜਾ ਪੇਪਰ ਹੈ ਉਹ PSSSB board ਨੇ ਕੰਡਕਟ ਕੀਤਾ ਹੈ ਬਾਕੀ ਪੇਪਰਾਂ ਨਾਲੋਂ। ਕਾਫੀ ਸਾਰੇ ਪੇਪਰ 2025 ਦੇ ਵਿੱਚ PSSSB board ਨੇ ਕੰਡਕਟ ਕੀਤੇ ਨੇ, ਬਟ ਜੋ ਅਸਿਸਟੈਂਟ ਸੁਪਰਿੰਟੈਂਡੈਂਟ ਆਫ ਜੇਲਸ the paper ਸੀਗਾ ਉਹ ਬਿਲਕੁਲ ਡਿਫਰੈਂਟ ਤਰੀਕੇ ਨਾਲ ਪੁੱਛਿਆ ਗਿਆ। ਡਿਫਰੈਂਟ ਪ੍ਰਕਾਰ ਦੇ ਕੁਐਸਚਨਸ ਆਪਾਂ ਨੂੰ ਦੇਖਣ ਨੂੰ ਮਿਲੇ ਇਸ ਪੇਪਰ ਦੇ ਵਿੱਚ। ਇਸ ਲਈ ਕਾਫੀ ਬੱਚੇ ਨੇ ਜਿਹੜੇ ਕਾਫੀ ਦਿਨਾਂ ਤੋਂ ਰਿਕੁਐਸਟ ਕਰ ਰਹੇ ਨੇ ਕਿ ਸਰ, ਜੋ ਇਹਨਾਂ ਕੁਐਸਚਨਸ ਦਾ ਮੇਨ ਸੋਰਸ ਹੁੰਦਾ ਹੈ PSSSB board ਦਾ, ਉਹ ਕੀ ਰਹਿੰਦਾ ਹੈ, ਉਸ ਦੇ ਬਾਰੇ ਗੱਲਬਾਤ ਕਰੋ। ਚਾਹੇ ਗਰੁੱਪ ਬੀ ਦੀ ਗੱਲ ਕਰੀਏ ਆਪਾਂ, ਚਾਹੇ ਗਰੁੱਪ ਸੀ ਦੀ ਗੱਲ ਕਰੀਏ। ਇਸ ਵੀਡੀਓ ਦੇ ਵਿੱਚ ਮੇਨ ਜਿਹੜਾ ਮਕਸਦ ਰਹੂਗਾ ਆਪਣਾ, ਉਹ ਸੋਰਸ ਨੂੰ ਦੇਖਣ ਦਾ ਰਹੇਗਾ ਕਿ ਜੋ ਮੇਨ ਸੋਰਸ ਰਹਿੰਦਾ ਹੈ PSSSB board ਦੇ ਪੇਪਰਾਂ ਦੇ ਵਿੱਚ ਉਹ ਕੀ ਰਹਿੰਦਾ ਹੈ। ਇਸ ਨੂੰ ਡਿਸਕਸ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਵਿੱਚ। ਇਹ ਵੀਡੀਓ ਕਾਫੀ ਰਿਕੁਐਸਟਡ ਵੀਡੀਓ ਹੈ, ਇਸ ਲਈ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਹੈ ਤਾਂ ਕਿ ਵੱਧ ਤੋਂ ਵੱਧ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਸ ਵੀਡੀਓ ਦਾ ਲਾਭ ਮਿਲ ਸਕੇ। ਹੁਣ ਆਪਾਂ ਇਸ ਵੀਡੀਓ ਨੂੰ ਸਟਾਰਟ ਕਰਦੇ ਹਾਂ ਬਿਨਾਂ ਕੋਈ ਟਾਈਮ ਵੇਸਟ ਕੀਤੇ। ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੈ, ਜੋ PSSSB board ਹੈ ਇਹ ਦੋ ਪ੍ਰਕਾਰ ਦੀਆਂ ਭਰਤੀਆਂ ਨੂੰ ਕੰਡਕਟ ਕਰਦਾ ਹੈ, ਗਰੁੱਪ B ਤੇ ਗਰੁੱਪ C ਪੋਸਟਾਂ ਨੂੰ। ਗਰੁੱਪ B ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਸਟਾਂ ਆ ਜਾਣਗੀਆਂ? ਜਿਵੇਂ ਸੀਨੀਅਰ ਅਸਿਸਟੈਂਟ ਦਾ ਪੇਪਰ ਹੋ ਗਿਆ, ਨਾਇਬ ਤਹਿਸੀਲਦਾਰ ਦਾ ਪੇਪਰ ਹੋ ਗਿਆ, ਠੀਕ ਹੈ ਜੀ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਪੇਪਰ ਹੋ ਗਿਆ, ਫੂਡ ਸਪਲਾਈ ਇੰਸਪੈਕਟਰ ਦਾ ਪੇਪਰ ਹੋ ਗਿਆ। ਇਹ ਸਾਰੀਆਂ ਜਿਹੜੀਆਂ ਪੋਸਟਾਂ ਨੇ ਇਹ ਗਰੁੱਪ B ਦੇ ਵਿੱਚ ਆਉਂਦੀਆਂ ਨੇ। ਇਹਨਾਂ ਦੇ ਜਿਹੜੇ ਪੇਪਰ ਨੇ ਉਹ ਕੰਡਕਟ ਕਰਦਾ PSSSB। ਉਸ ਤੋਂ ਬਾਅਦ ਗਰੁੱਪ C ਦੀਆਂ ਪੋਸਟਾਂ ਕਿਹੜੀਆਂ-ਕਿਹੜੀਆਂ ਨੇ ਜਿਹਦੇ ਵਿੱਚ PSSSB board conduct ਕਰਦਾ ਪੇਪਰ? ਸਭ ਤੋਂ ਪਹਿਲਾਂ ਕਲਰਕ ਦਾ ਹੋ ਗਿਆ, ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੋ ਗਿਆ, ਜੇਲ੍ਹ ਵਾਰਡਰ ਦਾ ਪੇਪਰ ਹੋ ਗਿਆ, ਅਸਿਸਟੈਂਟ ਸੁਪਰਿੰਟੈਂਡੈਂਟ ਆਫ ਜੇਲਸ the paper ਹੋ ਗਿਆ, ਠੀਕ ਹੈ ਜੀ। ਇਹ ਸਾਰੀਆਂ ਜਿਹੜੀਆਂ ਪੋਸਟਾਂ ਨੇ ਇਹਨਾਂ ਨੂੰ PSSSB board conduct ਕਰਦਾ ਹੈ। ਇਹ ਗਰੁੱਪ ਸੀ ਦੀਆਂ ਪੋਸਟਾਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਵਿੱਚ ਜਿਹੜਾ ਸਿਲੇਬਸ ਹੈ ਉਹ ਕੀ ਰਹਿੰਦਾ ਹੈ, ਮੇਨ ਜਿਹੜਾ ਸੋਰਸ ਹੈ ਉਹ ਕੀ ਰਹਿੰਦਾ ਹੈ, ਉਸ ਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਜੋ ਗਰੁੱਪ ਬੀ ਦੀਆਂ ਪੋਸਟਾਂ ਨੇ ਇਹ 120 ਨੰਬਰਾਂ ਦਾ ਪੇਪਰ ਆਉਂਦਾ ਹੈ, 120 ਕੁਐਸਚਨਸ ਦਾ। ਜਿਹੜਾ ਗਰੁੱਪ ਸੀ ਦਾ ਪੇਪਰ ਹੁੰਦਾ ਹੈ ਇਸ ਦੇ ਵਿੱਚ 100 ਕੁਐਸਚਨ ਆਪਾਂ ਨੂੰ ਮਿਲਦੇ ਨੇ ਦੇਖਣ ਨੂੰ, ਜਿਸ ਦੇ ਉੱਪਰ ਜਿਹੜੀ ਮੈਰਿਟ ਹੈ ਉਹ ਡਿਪੈਂਡ ਕਰਦੀ ਹੈ। 50 ਕੁਐਸਚਨ ਹੁੰਦੇ ਨੇ ਪੰਜਾਬੀ ਦੇ, ਜਿਸ ਦੇ ਵਿੱਚ ਪੰਜਾਬ ਜੀਕੇ ਤੇ ਪੰਜਾਬੀ ਪੁੱਛੀ ਜਾਂਦੀ ਹੈ, ਠੀਕ ਹੈ। 120 ਕੁਐਸਚਨਸ ਦੇ ਵਿੱਚ ਜੋ ਜੀਕੇ ਦਾ ਪੋਰਸ਼ਨ ਹੁੰਦਾ ਹੈ ਉਹ ਹੁੰਦਾ ਹੈ 50 ਕੁਐਸਚਨਸ ਦਾ, ਜਿਸ ਦੇ ਵਿੱਚ ਆਪਾਂ ਨੂੰ ਇੰਡੀਆ, ਪੰਜਾਬ ਤੇ ਕਰੰਟ ਅਫੇਅਰਸ, ਇਹ ਤਿੰਨੋਂ ਆਪਾਂ ਨੂੰ 50 ਕੁਐਸਚਨ ਦੇ ਦੇਖਣ ਨੂੰ ਮਿਲਦੇ ਨੇ 50 ਨੰਬਰਾਂ ਦੇ 120 ਦੇ ਵਿੱਚੋਂ। ਉਸ ਤੋਂ ਬਾਅਦ ਰੀਜ਼ਨਿੰਗ ਐਂਡ ਮੈਥ, ਇਹਦੇ ਆਪਾਂ ਨੂੰ 30 ਕੁਐਸਚਨ ਦੇਖਣ ਨੂੰ ਮਿਲਦੇ ਨੇ ਆਪਣੇ ਪੇਪਰ ਦੇ ਵਿੱਚ, ਠੀਕ ਹੈ ਜੀ। ਉਸ ਤੋਂ ਬਾਅਦ ਪੰਜਾਬੀ ਤੇ ਇੰਗਲਿਸ਼, ਇਹਨਾਂ ਦੋਨਾਂ ਦੇ ਆਪਾਂ ਨੂੰ 15-15 ਕੁਐਸਚਨ ਦੇਖਣ ਨੂੰ ਮਿਲਦੇ ਨੇ ਪੇਪਰ ਦੇ ਵਿੱਚ, 15-15 ਕੁਐਸਚਨਸ, ਠੀਕ ਹੈ। ਉਸ ਤੋਂ ਬਾਅਦ ਕੰਪਿਊਟਰ ਆ ਗਿਆ, ICT, ਇਸ ਦੇ ਆਪਾਂ ਨੂੰ ਟੋਟਲ 10 ਕੁਐਸਚਨ ਦੇਖਣ ਨੂੰ ਮਿਲਦੇ ਨੇ, ਠੀਕ ਹੈ ਜੀ। ਇਹਨਾਂ ਸਾਰਿਆਂ ਨੂੰ ਮਿਲਾ ਕੇ ਆਪਣੇ ਕੋਲ 120 ਕੁਐਸਚਨ ਨੇ ਜਿਹੜੇ ਉਹ ਬਣ ਜਾਂਦੇ ਨੇ ਗਰੁੱਪ B ਦੇ ਪੇਪਰ ਦੇ ਲਈ। ਇਸੇ ਤਰ੍ਹਾਂ ਗਰੁੱਪ C ਦੀ ਗੱਲ ਕਰੀਏ ਅਗਰ ਆਪਾਂ, ਜਿਹਦੇ ਵਿੱਚ ਇਹ ਸਾਰੀਆਂ ਭਰਤੀਆਂ ਹੁੰਦੀਆਂ ਨੇ, ਇਹਦੇ ਵਿੱਚ ਜਿਵੇਂ GK ਹੈ ਜਿਹੜੀ, ਉਸ ਦੇ ਜਿਹੜੇ ਕੁਐਸਚਨਸ ਹੁੰਦੇ ਨੇ ਉਹ 42 ਹੁੰਦੇ ਨੇ, ਜਿਸ ਦੇ ਵਿੱਚ ਪੰਜਾਬ, ਇੰਡੀਆ ਤੇ ਕਰੰਟ ਅਫੇਅਰਸ ਆ, ਇਹ ਸਾਰੇ ਸ਼ਾਮਿਲ ਹੁੰਦੇ ਨੇ। 17 ਕੁਐਸਚਨ ਜਿਹੜੇ ਅਲੱਗ ਤੋਂ ਪੰਜਾਬ ਜਿਹੜੀ GK ਹੁੰਦੀ ਹੈ ਉਹਦੇ ਹੁੰਦੇ ਨੇ, 25 ਕੁਐਸਚਨ ਇੰਡੀਆ GK ਦੇ ਕਰੰਟ ਅਫੇਅਰਸ ਦੇ ਹੁੰਦੇ ਨੇ, ਠੀਕ ਹੈ। ਉਸ ਤੋਂ ਬਾਅਦ ਰੀਜ਼ਨਿੰਗ ਐਂਡ ਮੈਥ ਦੀ ਗੱਲ ਕਰਦੇ ਹਾਂ, ਇਸ ਦੇ 25 ਕੁਐਸਚਨ ਹੁੰਦੇ ਨੇ, ਠੀਕ ਹੈ। ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਦੇ 13, ਇੰਗਲਿਸ਼ ਦੇ 12 ਕੁਐਸਚਨ ਤੇ ICT ਇਹਦੇ ਹੁੰਦੇ ਨੇ 8 ਕੁਐਸਚਨ ਕੰਪਿਊਟਰ ਦੇ। ਇਹ ਮੇਨ ਜਿਹੜਾ ਸਿਲੇਬਸ ਹੈ ਹਰ ਇੱਕ ਪੇਪਰ ਦੇ ਵਿੱਚ ਰਹਿੰਦਾ ਹੈ। ਅਗਰ ਗਰੁੱਪ ਸੀ ਦੀ ਗੱਲ ਕਰੀਏ, ਅਗਰ ਗਰੁੱਪ ਬੀ ਦੀ ਗੱਲ ਕਰੀਏ ਤਾਂ 120 ਨੰਬਰਾਂ ਦਾ ਤੇ ਗਰੁੱਪ ਸੀ ਦਾ 100 ਨੰਬਰ ਦਾ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ GK। ਜਿਵੇਂ ਗਰੁੱਪ ਬੀ ਦੀ ਗੱਲ ਕਰੀਏ ਆਪਾਂ, ਜਿਹੜੇ GK ਦੇ ਕੁਐਸਚਨਸ ਨੇ ਇਹ ਥੋੜਾ ਜਿਹਾ ਹਾਰਡ ਲੈਵਲ ਬਣਾਉਣ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਪ੍ਰੀਵੀਅਸ ਕੁਐਸਚਨਸ ਹੁੰਦੇ ਨੇ ਮੇਨਲੀ, ਚਾਹੇ ਆਪਾਂ ਗੱਲ ਕਰੀਏ ਪੰਜਾਬ ਦਾ ਕੋਈ ਵੀ ਪੇਪਰ ਹੋਵੇ, ਚਾਹੇ ਪੇਪਰ PSSSB ਨੇ ਕੰਡਕਟ ਕੀਤਾ, ਚਾਹੇ PPSC ਨੇ ਕੰਡਕਟ ਕੀਤਾ, ਜਾਂ ਪੰਜਾਬ ਪੁਲਿਸ ਦੇ ਪੇਪਰ ਹੋ ਗਏ, ਠੀਕ ਹੈ। ਇਹਨਾਂ ਦੇ ਜਿਹੜੇ ਪ੍ਰੀਵੀਅਸ ਕੁਐਸਚਨਸ ਨੇ ਇਹਨਾਂ ਨੂੰ, ਚਾਹੇ ਗਰੁੱਪ ਸੀ ਦੀ ਗੱਲ ਕਰੀਏ ਆਪਾਂ, ਇਹਨਾਂ ਨੂੰ ਥੋੜਾ ਜਿਹਾ ਹਾਰਡ ਬਣਾਉਣ ਦੇ ਲਈ ਇਹ ਜੋ PSSSB board ਹੈ ਅੰਦਰ ਆਪਾਂ ਕਹਿ ਸਕਦੇ ਹਾਂ ਥੋੜਾ ਜਿਹਾ ਲੈਵਲ ਵਧਾਉਣ ਦੇ ਲਈ ਡਿਟੇਲ ਦੇ ਵਿੱਚ ਕੁਐਸਚਨ ਪੁੱਛਦਾ ਇਹਨਾਂ ਦੇ ਵਿੱਚੋਂ। ਜਿਵੇਂ 50 ਕੁਐਸਚਨ ਨੇ, ਇਹਦੇ ਵਿੱਚੋਂ ਮੰਨ ਕੇ ਚੱਲੋ 15 ਤੋਂ 20 ਕੁਐਸਚਨ ਨੇ ਜਿਹੜੇ ਉਹ ਆਪਾਂ ਨੂੰ ਪ੍ਰੀਵੀਅਸ ਦੇਖਣ ਨੂੰ ਮਿਲਦੇ ਨੇ, ਉਹ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਪ੍ਰੀਵੀਅਸ ਨਾਲ ਮਿਲਦੇ ਜੁਲਦੇ ਦੇਖਣ ਨੂੰ ਮਿਲਦੇ ਨੇ। ਜਿਵੇਂ ਕੋਈ ਵੀ ਕੁਐਸਚਨ ਹੈ ਪ੍ਰੀਵੀਅਸ ਪੇਪਰ ਦੇ ਵਿੱਚ ਪੁੱਛਿਆ ਗਿਆ, ਜਾਂ ਤਾਂ ਡਾਇਰੈਕਟ ਪੁੱਛਿਆ ਜਾਊਗਾ ਉਹ, ਜਾਂ ਉਹਦੀ ਸਟੇਟਮੈਂਟ ਨੂੰ ਥੋੜਾ ਬਹੁਤਾ ਮੋਡੀਫਾਈ ਕਰਕੇ ਜਾਂ ਫਿਰ ਉਹਨੂੰ ਹੋਰ ਡਿਟੇਲ ਦੇ ਵਿੱਚ ਪੁੱਛਿਆ ਜਾਊਗਾ। ਬਾਕੀ ਜਿਹੜੇ 30 ਕੁਐਸਚਨਸ ਨੇ ਇਹ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ SSC ਦੇ ਪੇਪਰਾਂ ਤੋਂ। SSC ਦੇ ਜਿਹੜੇ ਪੇਪਰਸ ਨੇ ਉਹਨਾਂ ਦੇ ਵਿੱਚ ਜਿੰਨੇ ਕੁਐਸਚਨਸ ਪੁੱਛੇ ਜਾਂਦੇ ਨੇ, ਜਿਵੇਂ ਹਰ ਸਾਲ ਪੇਪਰ ਕੰਡਕਟ ਕੀਤਾ ਜਾਂਦਾ ਹੈ SSC ਦਾ, ਉਸ ਤੋਂ ਮੇਨ ਜਿਹੜੇ ਕੁਐਸਚਨਸ ਹੁੰਦੇ ਨੇ ਜੋ ਪੰਜਾਬ ਦੇ ਨਾਲ ਥੋੜਾ ਬਹੁਤਾ ਲਿੰਕ ਵੀ ਕਰਦੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਹਿਸਟਰੀ ਦੇ, ਪੋਲਿਟੀ ਦੇ ਥੋੜਾ ਜਿਹਾ ਡਿਟੇਲ ਦੇ ਵਿੱਚ ਲੈ ਜਾਣ ਦੇ ਲਈ ਗਰੁੱਪ ਬੀ ਦੀ ਜਿਹੜੀ ਪੋਸਟ ਹੈ ਉਹਦੇ ਵਿੱਚ ਇਹ ਕੀ ਕਰਦੇ ਨੇ, SSC ਤੋਂ ਕੁਐਸਚਨ ਜਿਹੜੇ ਉਹ ਲੈ ਲੈਂਦੇ ਨੇ। ਜਾਂ ਆਪਾਂ ਕਹਿ ਸਕਦੇ ਹਾਂ UPSC ਦਾ CDS ਦਾ ਪੇਪਰ ਹੋ ਗਿਆ, ਜਿਵੇਂ AFCAT ਦਾ ਪੇਪਰ ਹੋ ਗਿਆ, ਠੀਕ ਹੈ, ਜਿਵੇਂ SSC ਦਾ ਪੇਪਰ ਹੋ ਗਿਆ ਮੇਨਲੀ CGL ਦਾ, CPO ਦਾ, CHSL ਦਾ, ਉਹਨਾਂ ਦੇ ਵਿੱਚੋਂ ਥੋੜੇ ਬਹੁਤੇ ਕੁਐਸਚਨ ਜਿਹੜੇ ਇਹ ਪ੍ਰੀਵੀਅਸ ਤੋਂ ਚੱਕ ਲੈਂਦੇ ਨੇ। ਜਿਵੇਂ 15 ਤੋਂ 20 ਕੁਐਸਚਨ ਆਪਾਂ ਕਹਿ ਰਹੇ ਹਾਂ ਪ੍ਰੀਵੀਅਸ ਤੋਂ ਚੱਕ ਲੈਂਦੇ ਨੇ, ਪ੍ਰੀਵੀਅਸ ਤੋਂ ਥੋੜਾ ਬਹੁਤਾ ਮੋਡੀਫਾਈ ਕਰ ਲੈਂਦੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਡਾਇਰੈਕਟ ਜਿਹੜੇ ਕੁਐਸਚਨਸ ਨੇ ਉਹ ਵੀ ਆਪਾਂ ਨੂੰ 4-5 ਕੁਐਸਚਨ ਦੇਖਣ ਨੂੰ ਮਿਲਦੇ ਨੇ ਪ੍ਰੀਵੀਅਸ ਬਿਲਕੁਲ ਸੇਮ ਪੇਪਰਾਂ ਦੇ ਵਿੱਚ ਜੋ ਪਿਛਲਿਆਂ ਦੇ ਵਿੱਚ ਪੁੱਛੇ ਗਏ ਹੁੰਦੇ ਨੇ, ਠੀਕ ਹੈ। ਬਾਕੀ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਨਾਲ ਮਿਲਦੇ ਜੁਲਦੇ ਜਿਹੜੇ ਕੁਐਸਚਨਸ ਨੇ ਉਹ ਤਿਆਰ ਕਰਕੇ ਪਾ ਦਿੰਦੇ ਨੇ। ਇਹ ਟੋਟਲ 15 ਤੋਂ 20 ਕੁਐਸਚਨ ਨੇ ਜਿਹੜੇ ਉਹ ਪ੍ਰੀਵੀਅਸ ਆਪਾਂ ਨੂੰ ਦੇਖਣ ਨੂੰ ਮਿਲਦੇ ਨੇ ਪੰਜਾਬ ਦੇ ਪੇਪਰਾਂ ਦੇ ਵਿੱਚੋਂ, ਠੀਕ ਹੈ। ਜਿਹੜੇ ਬਾਕੀ ਕੁਐਸਚਨਸ ਹੁੰਦੇ ਨੇ ਉਹ ਹੁੰਦੇ ਨੇ SSC ਦੇ ਪੇਪਰਾਂ ਦੇ ਵਿੱਚੋਂ।
ਠੀਕ ਹੈ। ਉਸ ਤੋਂ ਬਾਅਦ ਜਿਵੇਂ ਆਪਾਂ ਕਹਿ ਸਕਦੇ ਹਾਂ UPSC ਦਾ ਪੇਪਰਸ ਹੁੰਦੇ ਨੇ। UPSC ਦਾ ਆਪਾਂ ਗੱਲ ਕਰੀਏ ਸਿਵਲ ਸਰਵਿਸ ਦਾ, ਸਿਵਲ ਸਰਵਿਸ ਦਾ ਜਿਹੜਾ ਪੇਪਰ ਹੁੰਦਾ, ਉਹਦਾ ਐਗਜ਼ਾਮ ਦਾ ਲੈਵਲ ਕਾਫੀ ਜ਼ਿਆਦਾ ਹੁੰਦਾ ਹੈ। ਇਸ ਕਰਕੇ UPSC ਦੇ ਵਿੱਚ ਜਿਹੜੇ CDS ਦੇ ਪੇਪਰ ਹੋ ਗਏ ਲਾ ਲਓ, ਠੀਕ ਹੈ, ਜਾਂ ਆਪਾਂ ਕਹਿ ਸਕਦੇ ਹਾਂ AFCAT ਦੇ ਪੇਪਰ ਹੋ ਗਏ, ਠੀਕ ਹੈ, ਏਅਰ ਫੋਰਸ ਦੇ ਲਈ ਇਹ ਕੰਡਕਟ ਕੀਤਾ ਜਾਂਦਾ AFCAT ਦਾ ਪੇਪਰ, ਠੀਕ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸਟੇਟ PCS, state PCS, ਇਹਨਾਂ ਸਾਰਿਆਂ ਤੋਂ ਜੋ ਇਹਨਾਂ ਨੂੰ ਲੱਗਦਾ ਹੈ ਵਧੀਆ ਕੁਐਸਚਨਸ ਨੇ, ਉਹਨਾਂ ਨੂੰ ਇਹ ਉਠਾ ਕੇ ਡਾਇਰੈਕਟ ਇਹਨਾਂ PSSSB ਦੇ ਪੇਪਰਾਂ ਦੇ ਵਿੱਚ ਪਾ ਦਿੰਦੇ ਨੇ, ਠੀਕ ਹੈ। ਹੋਰ ਤਾਂ ਹੋਰ ਜਿਹੜੇ ਆਪਸ਼ਨਸ ਨੇ, ਉਹ ਵੀ ਆਪਾਂ ਨੂੰ ਬਿਲਕੁਲ ਸੇਮ ਦੇਖਣ ਨੂੰ ਮਿਲ ਜਾਂਦੇ ਨੇ ਆਪਣੇ ਪੇਪਰ ਦੇ ਵਿੱਚ, ਜੋ SSC ਦੇ ਪੇਪਰਾਂ ਦੇ ਵਿੱਚ ਹੁੰਦੇ ਨੇ। ਆਪਣਾ ਜਿਹੜਾ ਮੇਨ ਸੋਰਸ ਹੈ, ਆਪਾਂ ਕਹਿ ਸਕਦੇ ਹਾਂ, ਅਗਰ ਪ੍ਰੀਵੀਅਸ ਦੀ ਗੱਲ ਕਰੀਏ, ਪ੍ਰੀਵੀਅਸ ਦੇ ਵਿੱਚ ਆਪਣੇ 15 ਤੋਂ 20 ਕੁਐਸਚਨ ਕਵਰ ਹੋ ਜਾਣਗੇ ਅਗਰ ਆਪਾਂ PSSSB ਦੇ ਗਰੁੱਪ B ਦੀ ਲੈਵਲ ਦੀ ਤਿਆਰੀ ਕਰ ਰਹੇ ਹਾਂ। ਜਿਹੜੇ ਬਾਕੀ ਕੁਐਸਚਨਸ ਨੇ, 30 ਕੁਐਸਚਨ ਅਗਰ ਆਪਾਂ ਨੇ ਕਵਰ ਕਰਨੇ ਨੇ, ਤਾਂ ਆਪਾਂ ਨੂੰ SSC ਨੂੰ ਟਾਰਗੇਟ ਕਰਨਾ ਪਊਗਾ, SSC ਦੇ ਜਿਹੜੇ ਕੁਐਸਚਨਸ ਨੇ ਪ੍ਰੀਵੀਅਸ, ਉਹਨਾਂ ਨੂੰ ਕਵਰ ਕਰਨਾ ਪਊਗਾ। ਇਸੇ ਤਰ੍ਹਾਂ ਅਗਰ ਆਪਾਂ ਗੱਲ ਕਰੀਏ ਰੀਜ਼ਨਿੰਗ ਤੇ ਮੈਂਟਲ ਐਬਿਲਿਟੀ, ਰੀਜ਼ਨਿੰਗ ਤੇ ਮੈਂਟਲ ਐਬਿਲਿਟੀ 10 ਤੋਂ 15 ਜਿਹੜੇ ਕੁਐਸਚਨਸ ਨੇ, ਉਹਨਾਂ ਨੂੰ ਮੇਰੇ ਦੁਆਰਾ ਦੇਖਿਆ ਗਿਆ, ਚੈੱਕ ਕੀਤਾ ਗਿਆ। ਉਸ ਦੇ ਵਿੱਚ ਜਿਹੜਾ ਮੇਨ ਸੋਰਸ ਰਿਹਾ ਹੈ, ਉਹ ਰਿਹਾ ਹੈ SSC ਦੇ ਪੇਪਰਸ। SSC ਦੇ ਜਿਹੜੇ ਪੇਪਰਸ ਨੇ, ਇਹਨਾਂ ਦੇ ਵਿੱਚ ਜਿਵੇਂ ਮੈਥ ਦੇ ਕੁਐਸਚਨਸ ਨੇ, ਮੇਨਲੀ ਆਪਣੇ ਪੰਜਾਬ ਦੇ ਪੇਪਰ ਦੇ ਵਿੱਚ ਅਰਿਥਮੈਟਿਕ ਪੁੱਛਿਆ ਜਾਂਦਾ ਹੈ। ਪੰਜਾਬ ਦੇ ਪੇਪਰਾਂ ਦੇ ਵਿੱਚ ਅਰਿਥਮੈਟਿਕ ਹੈ ਜਿਹੜਾ ਮੇਨ ਜਿਹੜਾ ਹੈ ਐਗਜ਼ਾਮ ਦੇ ਵਿੱਚ ਪੁੱਛਿਆ ਜਾਂਦਾ ਹੈ। ਇਹਦੇ ਵਿੱਚ ਕਾਫੀ ਜਿਹੜੇ ਕੁਐਸਚਨਸ ਨੇ, ਉਹ ਡਾਇਰੈਕਟ SSC ਦੇ ਪੇਪਰਾਂ ਦੇ ਵਿੱਚ ਆਏ ਹੁੰਦੇ ਨੇ, ਜੋ ਆਪਾਂ ਨੂੰ ਪੇਪਰ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਠੀਕ ਹੈ। ਇਸੇ ਤਰ੍ਹਾਂ ਆਪਾਂ ਗੱਲ ਕਰੀਏ ਅਗਰ ਪੰਜਾਬੀ ਦੀ, ਪੰਜਾਬੀ ਦੇ ਜਿਹੜੇ ਕੁਐਸਚਨਸ ਨੇ, 15 ਕੁਐਸਚਨ ਆਉਂਦੇ ਨੇ, 4 ਤੋਂ 5 ਕੁਐਸਚਨ ਤਾਂ ਆਪਾਂ ਨੂੰ ਪ੍ਰੀਵੀਅਸ ਨਾਲ ਮਿਲਦੇ ਜੁਲਦੇ ਦੇਖਣ ਨੂੰ ਮਿਲ ਜਾਂਦੇ ਨੇ ਲਗਭਗ ਸਾਰੇ ਪੇਪਰਾਂ ਦੇ ਵਿੱਚ। ਉਸ ਤੋਂ ਬਾਅਦ ਜਿਹੜੇ 10 ਕੁਐਸਚਨ ਬਚਦੇ ਨੇ, ਉਹ ਬਚਦੇ ਨੇ PPSC ਦੇ ਪੇਪਰਾਂ ਦੇ ਵਿੱਚੋਂ। ਜਿਵੇਂ PPSC ਨੇ ਕਾਫੀ ਸਾਰੇ ਜਿਹੜੇ ਇਸ ਸਾਲ ਵੀ ਪੇਪਰ ਕੰਡਕਟ ਕੀਤੇ ਨੇ, ਉਹਨਾਂ ਦੀ ਜਿਹੜੀ ਪੰਜਾਬੀ ਦਾ ਲੈਵਲ ਦੇਖਿਓ ਤੁਸੀਂ, ਬਹੁਤ ਵਧੀਆ ਲੈਵਲ ਦਾ ਹੁੰਦਾ ਹੈ ਪੰਜਾਬੀ, ਠੀਕ ਹੈ। ਉਹਨਾਂ ਦੇ ਵਿੱਚੋਂ ਡਾਇਰੈਕਟ ਆਪਾਂ ਨੂੰ ਕੁਐਸਚਨ ਜਿਹੜੇ ਨੇ PSSSB ਦੇ ਪੇਪਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਯਾਨੀ 10 ਕੁਐਸਚਨ ਆਪਾਂ ਕਹਿ ਸਕਦੇ ਹਾਂ ਉਹ ਆਪਣੇ ਕਵਰ ਹੋਣਗੇ, ਜਾਂ ਤਾਂ ਆਪਣੀਆਂ ਜਿਹੜੀਆਂ ਬੁੱਕਸ ਆਪਾਂ ਤਿਆਰੀ ਕਰ ਰਹੇ ਹਾਂ ਉਹਨਾਂ ਤੋਂ, ਜਾਂ ਫਿਰ ਜਿਹੜੇ PPSC ਦੇ ਪ੍ਰੀਵੀਅਸ ਕੁਐਸਚਨਸ ਨੇ ਉਹਨਾਂ ਨੂੰ ਕਵਰ ਕਰਕੇ ਆਪਣੇ ਜਿਹੜੇ 15 ਕੁਐਸਚਨ ਨੇ ਉਹ ਕਵਰ ਹੁੰਦੇ ਨੇ। ਉਸ ਤੋਂ ਬਾਅਦ ਕੰਪਿਊਟਰ ਤੇ ਇੰਗਲਿਸ਼, ਇਹ ਜਿਹੜੇ ਦੋਨੋਂ ਪੋਰਸ਼ਨ ਨੇ ਉਹ ਕਵਰ ਹੁੰਦੇ ਨੇ SSC ਤੋਂ। ਯਾਨੀ ਜੋ ਮੇਨ ਸੋਰਸ ਹੈ ਉਹ ਪੰਜਾਬ ਦੇ ਪੇਪਰਾਂ ਦਾ, ਉਹ ਕੀ ਰਹਿੰਦਾ ਹੈ? SSC ਦੇ ਪੇਪਰਸ। SSC ਦੇ ਵਿੱਚ ਕਾਫੀ ਸਾਰੇ ਜਿਹੜੀਆਂ ਪੋਸਟਾਂ ਨੇ ਉਹ ਕੰਡਕਟ ਕੀਤੀਆਂ ਜਾਂਦੀਆਂ ਨੇ, ਚਾਹੇ ਆਪਾਂ CGL ਦੀ ਗੱਲ ਕਰੀਏ, CHSL ਦੀ ਗੱਲ ਕਰੀਏ, ਜਾਂ ਫਿਰ SSC MTS ਹੋ ਗਿਆ, ਠੀਕ ਹੈ, CPO ਹੋ ਗਿਆ। ਇਹ ਕਾਫੀ ਸਾਰੀਆਂ ਜਿਹੜੀਆਂ ਭਰਤੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ SSC ਦੇ ਦੁਆਰਾ। ਇਸ ਕਰਕੇ ਇਹਨਾਂ ਤੋਂ ਜਿਹੜੇ ਕੁਐਸਚਨਸ ਨੇ ਉਹ PSSSB board ਹੈ ਜਿਹੜਾ ਡਾਇਰੈਕਟ ਉਠਾ ਕੇ ਆਪਾਂ ਨੂੰ ਆਪਣੇ ਪੇਪਰਾਂ ਦੇ ਵਿੱਚ ਪਾ ਦਿੰਦਾ ਹੈ, ਠੀਕ ਹੈ। ਇਸੇ ਤਰ੍ਹਾਂ ਆਪਾਂ ਗੱਲ ਕਰੀਏ ਅਗਰ ਗਰੁੱਪ ਸੀ ਦੀਆਂ, ਗਰੁੱਪ ਸੀ ਦੀਆਂ ਜਿਹੜੀਆਂ ਪੋਸਟਾਂ ਹੁੰਦੀਆਂ ਨੇ, ਇਸ ਦੇ ਵਿੱਚ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਇਆ ਜਾਂਦਾ, ਠੀਕ ਹੈ। ਜ਼ਿਆਦਾ ਡਿਟੇਲ ਦੇ ਵਿੱਚ ਕਿਉਂ ਨਹੀਂ ਜਾਇਆ ਜਾਂਦਾ? ਕਿਉਂਕਿ ਜਿਹੜੇ ਪੇਪਰਸ ਹੁੰਦੇ ਨੇ ਗਰੁੱਪ ਸੀ ਲੈਵਲ ਦੇ ਹੁੰਦੇ ਨੇ। ਕਲਰਕ ਦਾ ਪੇਪਰ ਹੋ ਗਿਆ, ਐਕਸਾਈਜ਼ ਇੰਸਪੈਕਟਰ ਦਾ ਪੇਪਰ ਹੋ ਗਿਆ, ਜੇਲ੍ਹ ਵਾਰਡਰ ਦਾ ਪੇਪਰ ਹੋ ਗਿਆ, ਇਹਨਾਂ ਸਾਰੀਆਂ ਪੋਸਟਾਂ ਦੇ ਲਈ ਗਰੁੱਪ ਸੀ ਹੈ ਜਿਹੜਾ ਉਹ PSSSB board conduct ਕਰਦਾ ਹੈ। ਇਹਨਾਂ ਦੇ ਵਿੱਚ ਜੋ ਮੇਨ ਸੋਰਸ ਹੁੰਦਾ ਹੈ, ਪ੍ਰੀਵੀਅਸ ਪੇਪਰਸ ਹੁੰਦੇ ਨੇ।
ਠੀਕ ਹੈ। ਪ੍ਰੀਵੀਅਸ ਪੇਪਰਸ ਤੋਂ ਜਾਂ ਤਾਂ ਮਿਲਦੇ ਜੁਲਦੇ ਕੁਐਸਚਨ ਪਾ ਦਿੰਦੇ ਨੇ ਪੇਪਰ ਦੇ ਵਿੱਚ, ਠੀਕ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਿਹੜੇ ਗਰੁੱਪ B ਦੇ ਵਿੱਚ ਆ ਚੁੱਕੇ ਨੇ ਕਿਸੇ ਨਾ ਕਿਸੇ PSSSB ਦੇ ਪੇਪਰ ਦੇ ਵਿੱਚ, ਉਹ ਅਗਲੇ ਸਾਲ ਹੋ ਸਕਦਾ ਹੈ ਗਰੁੱਪ C ਦੇ ਵਿੱਚ ਪੁੱਛੇ ਜਾਣ ਸੇਮ ਕੁਐਸਚਨ ਜਾਂ ਉਹਨਾਂ ਦੇ ਨਾਲ ਮਿਲਦੇ ਜੁਲਦੇ ਕੁਐਸਚਨ, ਠੀਕ ਹੈ। ਇਹ ਜਿਹੜੇ ਕੁਐਸਚਨਸ ਨੇ, ਆਪਾਂ ਇਹ ਕਹਿ ਸਕਦੇ ਹਾਂ ਜਿਹੜੇ ਪ੍ਰੀਵੀਅਸ ਕੁਐਸਚਨਸ ਨੇ, ਜਿਵੇਂ ਆਪਣੇ ਕੋਲ ਮੇਨ ਜਿਹੜੇ ਟੌਪਿਕ ਰਹਿੰਦੇ ਨੇ ਤੁਹਾਨੂੰ ਸਭ ਨੂੰ ਪਤਾ ਹੈ, ਜਿਵੇਂ ਪਰਸੈਂਟੇਜ ਟੌਪਿਕ ਹੋ ਗਿਆ, ਠੀਕ ਹੈ, ਮੈਥ ਐਂਡ ਰੀਜ਼ਨਿੰਗ ਦੇ ਵਿੱਚੋਂ, ਇਹਨਾਂ ਦੇ ਵਿੱਚੋਂ ਕੁਐਸਚਨ ਪੁੱਛੇ ਜਾਂਦੇ ਨੇ। ਯਾਨੀ ਮੇਨ ਕੋਰਸ, ਮੇਨ ਸੋਰਸ ਆਪਾਂ ਕਹਿ ਸਕਦੇ ਹਾਂ ਜੋ PSSSB ਦੇ ਪੇਪਰਸ ਦਾ ਸੋਰਸ ਹੁੰਦਾ ਹੈ, ਉਹ ਹੁੰਦਾ ਹੈ SSC ਦਾ। ਅਗਰ ਗਰੁੱਪ B ਦੇ ਲੈਵਲ ਦੀ ਗੱਲ ਕਰੀਏ, ਜਿਹੜੇ ਗਰੁੱਪ C ਦੇ ਲੈਵਲ ਦੀ ਗੱਲ ਕਰੀਏ ਤਾਂ ਪੇਪਰ ਨੇ ਜਿਹੜੇ ਪ੍ਰੀਵੀਅਸ ਕੁਐਸਚਨ ਪੁੱਛੇ ਜਾਂਦੇ ਨੇ PSSSB ਦੇ ਗਰੁੱਪ B ਦੀ ਭਰਤੀਆਂ ਦੇ ਵਿੱਚ, ਗਰੁੱਪ C ਦੀਆਂ ਭਰਤੀਆਂ ਦੇ ਵਿੱਚ, ਉਹਨਾਂ ਤੋਂ ਮਿਲਦੇ ਜੁਲਦੇ ਕੁਐਸਚਨ ਜਾਂ ਫਿਰ ਉਹੀ ਕੁਐਸਚਨ ਆਪਾਂ ਨੂੰ ਰਿਪੀਟਡ ਦੇਖਣ ਨੂੰ ਮਿਲਦੇ ਨੇ ਪੰਜਾਬ ਦੇ ਪੇਪਰਾਂ ਦੇ ਵਿੱਚ, ਠੀਕ ਹੈ। ਹੁਣ ਆਪਾਂ ਨੇ ਤਿਆਰੀ ਕਿਵੇਂ ਕਰਨੀ ਹੈ? ਜਿਵੇਂ SSC ਦੇ ਪੇਪਰਸ ਨੇ, ਠੀਕ ਹੈ, ਜਿਵੇਂ 2024 ਦੇ ਵਿੱਚ ਜਿੰਨੇ ਪੇਪਰ SSC ਦੇ ਹੋਏ ਨੇ ਉਹਨਾਂ ਨੂੰ ਕਵਰ ਕਰ ਲਓ, GK ਦੇ ਸਾਰੇ ਕੁਐਸਚਨਸ ਨੂੰ, ਠੀਕ ਹੈ, ਇਸੇ ਤਰ੍ਹਾਂ ਕੰਪਿਊਟਰ ਦੇ ਸਾਰੇ ਕੁਐਸਚਨਸ ਨੂੰ ਕਵਰ ਕਰ ਲਓ, ਤੁਹਾਨੂੰ ਡੈਫੀਨਿਟਲੀ ਬੈਨੀਫਿਟ ਦੇਖਣ ਨੂੰ ਮਿਲੂਗਾ ਤੁਹਾਡੇ ਪੇਪਰਾਂ ਦੇ ਵਿੱਚ। ਹੁਣ ਸਾਡੇ ਦੁਆਰਾ ਉਹਦੇ ਲਈ ਇੱਕ ਬੈਨੀਫਿਟ ਹੈ ਜਿਹੜਾ ਉਹ ਲੱਭਣ ਦੇ ਲਈ ਸਟੂਡੈਂਟਸ ਦੇ ਲਈ, ਤਾਂ ਆਪਾਂ ਨੇ ਇੱਕ ਹੈਲਪ ਦੇ ਲਈ ਇੱਕ ਜਿਹੜਾ ਬੈਚ ਹੈ ਉਹ ਸਟਾਰਟ ਕਰਨ ਜਾ ਰਹੇ ਹਾਂ। ਜਿੰਨੇ ਪ੍ਰੀਵੀਅਸ ਪੇਪਰਸ ਹੁੰਦੇ ਨੇ, ਚਾਹੇ SSC ਦੀ ਗੱਲ ਕਰੀਏ ਆਪਾਂ, ਚਾਹੇ MTS ਦੀ, UPSC ਦੇ, ਇਹਨਾਂ ਦਾ ਜਿਹੜਾ ਮੇਨ ਮੇਨ ਕੁਐਸਚਨਸ ਹੁੰਦੇ ਨੇ, ਇੰਪੋਰਟੈਂਟ ਕੁਐਸਚਨਸ ਹੁੰਦੇ ਨੇ, ਉਹਨਾਂ ਨੂੰ ਤੁਹਾਡੇ ਲਈ ਆਪਾਂ ਕਵਰ ਕਰਾਂਗੇ 5000 ਪਲੱਸ MCQs ਇਸ ਐਪ ਦੇ ਵਿੱਚ, ਜਿਸ ਦਾ ਨਾਮ ਕੀ ਹੈ? Punjab IQ। Punjab IQ app ਦੇ ਵਿੱਚ ਆਪਾਂ ਸਾਰੇ ਜਿਹੜੇ ਕੁਐਸਚਨਸ ਨੇ ਉਹਨਾਂ ਨੂੰ ਕਵਰ ਕਰਾਂਗੇ, 5000 ਜਿਹੜੇ ਵੀ ਇੰਪੋਰਟੈਂਟ ਕੁਐਸਚਨਸ ਨੇ। ਇਸ ਦੇ ਵਿੱਚ ਪ੍ਰੀਵੀਅਸ ਤਾਂ ਕਵਰ ਹੋਣਗੇ ਹੀ ਹੋਣਗੇ, ਇਸ ਦੇ ਨਾਲ ਜਿਹੜੇ SSC ਦੇ ਇੰਪੋਰਟੈਂਟ ਕੁਐਸਚਨਸ ਨੇ ਜੋ ਪ੍ਰੀਵੀਅਸ ਪੇਪਰਾਂ ਦੇ ਵਿੱਚ ਆਏ ਨੇ, UPSC ਦੇ ਪੇਪਰਸਾਂ ਵਿੱਚ ਆਏ ਨੇ ਪ੍ਰੀਵੀਅਸ ਕੁਐਸਚਨਸ, ਜਾਂ ਫਿਰ ਸਟੇਟ PCS ਦੇ ਵਿੱਚ ਆਏ ਨੇ, ਹਰਿਆਣਾ PCS ਦੇ ਵਿੱਚ, UP PCS ਦੇ ਵਿੱਚ, ਠੀਕ ਹੈ, ਉਹਨਾਂ ਤੋਂ ਜਿਹੜੇ ਇੰਪੋਰਟੈਂਟ ਕੁਐਸਚਨਸ ਨੇ ਉਹ ਤੁਹਾਡੇ ਲਈ ਕਵਰ ਕੀਤੇ ਜਾਣਗੇ ਇਸ ਬੈਚ ਦੇ ਵਿੱਚ। ਇਸ ਬੈਚ ਦੀ ਜਿਹੜੀ ਫੀਸ ਹੈ ਸਿਰਫ ਔਰ ਸਿਰਫ ਆਪਾਂ ਨੇ ਰੱਖੀ ਹੈ 329 ਰੁਪਏ, 329 ਰੁਪਏ ਪਹਿਲੇ 500 ਬੱਚਿਆਂ ਦੇ ਲਈ, ਠੀਕ ਹੈ। 329 ਰੁਪਏ ਜਿਹੜੇ ਨੇ ਉਹ ਰੱਖੀ ਗਈ ਹੈ ਇਸ ਬੈਚ ਦੀ ਫੀਸ, ਜਿਸ ਦੇ ਵਿੱਚ 5000 ਪਲੱਸ ਜਿਹੜੇ ਕੁਐਸਚਨਸ ਨੇ ਉਹ ਤੁਹਾਨੂੰ ਕਵਰ ਕਰਵਾਏ ਜਾਣਗੇ ਇਸ ਬੈਚ ਦੇ ਵਿੱਚ। ਇਹ 500 ਬੱਚਿਆਂ ਦੇ ਲਈ ਬੈਚ ਆਪਾਂ ਨੇ ਬਣਾਇਆ ਹੈ। ਜਿਹੜੇ ਬੱਚੇ ਇਸ ਬੈਚ ਨੂੰ ਪਰਚੇਸ ਕਰਨਾ ਚਾਹੁੰਦੇ ਨੇ ਉਹ ਸਾਡੀ ਐਪ ਇੰਸਟਾਲ ਕਰ ਸਕਦੇ ਨੇ, ਜਿਸ ਦਾ ਨਾਮ ਕੀ ਹੈ? Punjab IQ। ਇਹ ਐਂਡਰੋਇਡ ਫੋਨ ਦੇ ਉੱਪਰ ਉਪਲਬਧ ਹੈ ਇਹ ਐਪ। ਅਗਰ ਤੁਹਾਡੇ ਕੋਲ ਆਈਫੋਨ ਹੈ ਤਾਂ ਤੁਸੀਂ ਜਿਹੜੀ ਐਪ ਹੈ ਉਹ ਕਲਾਸ ਪਲੱਸ ਜਾਂ ਫਿਰ ਮਾਈ ਇੰਸਟੀਟਿਊਟ ਐਪ ਹੈ ਜਿਹੜੀ ਉਹ ਇੰਸਟਾਲ ਕਰਨੀ ਹੈ, ਜਿਸ ਦੇ ਵਿੱਚ ਤੁਹਾਨੂੰ ਆਰਗੇਨਾਈਜੇਸ਼ਨ ਕੋਡ ਹੈ ਜਿਹੜਾ ਉਹ ਇਹ ਫਿਲ ਕਰਨਾ ਹੈ BICWM। ਉਸ ਤੋਂ ਬਾਅਦ ਆਪਣਾ ਜਿਹੜਾ ਨੰਬਰ ਹੈ ਭਰ ਕੇ ਇਸ ਦੇ ਉੱਪਰ ਰਜਿਸਟਰ ਕਰਨਾ ਹੈ। ਤੁਹਾਨੂੰ ਸਭ ਤੋਂ ਟੌਪ ਸੈਲਿੰਗ ਕੋਰਸਸ ਦੇ ਵਿੱਚ ਇਹ ਤੁਹਾਨੂੰ ਜਿਹੜਾ ਕੋਰਸ ਹੈ ਦਿਖ ਜਾਏਗਾ ਸਿਰਫ ਔਰ ਸਿਰਫ 329 ਰੁਪਏ ਦਾ।
ਠੀਕ ਹੈ, 500 ਬੱਚਿਆਂ ਦੇ ਲਈ ਇਹ ਜਿਹੜਾ ਬੈਚ ਮਿਲੂਗਾ। ਉਸ ਤੋਂ ਬਾਅਦ ਜਦੋਂ 500 ਬੱਚੇ ਜਿਹੜੇ ਪੂਰੇ ਹੋ ਜਾਣਗੇ, ਇਸ ਦੀ ਜਿਹੜੀ ਫੀਸ ਹੈ ਉਹ 1000 ਰੁਪੀਸ ਹੈ, ਬਟ ਡਿਸਕਾਊਂਟ ਕਰਕੇ ਆਪਾਂ ਨੇ 329 ਰੁਪਏ ਰੱਖੇ ਨੇ। ਜਦੋਂ 500 ਬੱਚੇ ਪੂਰੇ ਹੋ ਗਏ, ਉਸ ਤੋਂ ਬਾਅਦ ਜਿਹੜੀ ਇਸ ਦੀ ਫੀਸ ਹੈ ਉਹ 1000 ਰੁਪਏ ਕਰ ਦਿੱਤੀ ਜਾਵੇਗੀ। ਜਿਹੜੇ ਬੱਚੇ ਇਸ ਨੂੰ ਪਰਚੇਸ ਕਰਨਾ ਚਾਹੁੰਦੇ ਨੇ, ਉਹ ਜਲਦੀ ਤੋਂ ਜਲਦੀ ਇਸ ਨੂੰ ਬੈਚ ਨੂੰ ਪਰਚੇਸ ਕਰ ਸਕਦੇ ਨੇ, ਕਿਉਂਕਿ ਇਸ ਦੇ ਵਿੱਚ 100% ਸਿਲੈਕਸ਼ਨ ਆਪਣੀ ਜਿਹੜੀ ਗਾਰੰਟਡ ਹੈ। ਮੇਨ ਇੰਪੋਰਟੈਂਟ ਜਿਹੜੇ ਕੁਐਸਚਨਸ ਨੇ, ਉਹਨਾਂ ਨੂੰ ਆਪਾਂ ਤੁਹਾਡੇ ਲਈ ਕਵਰ ਕਰਾਂਗੇ ਇਸ ਬੈਚ ਦੇ ਵਿੱਚ। ਠੀਕ ਹੈ, ਜਿਹੜੇ ਬੱਚੇ ਪਰਚੇਸ ਕਰਨਾ ਚਾਹੁੰਦੇ ਨੇ, ਉਹ ਜਲਦੀ ਤੋਂ ਜਲਦੀ ਇਸ ਬੈਚ ਨੂੰ ਪਰਚੇਸ ਕਰ ਸਕਦੇ ਨੇ, ਕਿਉਂਕਿ ਕਾਫੀ ਬੱਚਿਆਂ ਨੇ ਰਿਕੁਐਸਟ ਕੀਤੀ ਸੀ ਇਸ ਬੈਚ ਦੇ ਲਈ। ਇਸ ਦੇ ਵਿੱਚ ਆਪਾਂ ਨੇ ਸਾਰਾ ਜਿਹੜਾ ਸੋਰਸ ਹੈ ਉਹ ਕਵਰ ਕਰ ਲਿਆ। ਅਗਰ ਤੁਸੀਂ ਆਪ ਖੁਦ ਕਰਨਾ ਚਾਹੁੰਦੇ ਹੋ ਤਾਂ ਸਾਰੇ ਜਿਹੜੇ ਪ੍ਰੀਵੀਅਸ ਪੇਪਰਸ ਨੇ ਉਹਨਾਂ ਨੂੰ ਤੁਸੀਂ ਕਵਰ ਕਰ ਸਕਦੇ ਹੋ। ਅਗਰ ਤੁਸੀਂ ਉਹ ਕੁਐਸਚਨਸ ਨੂੰ ਸਾਡੇ ਥਰੂ ਕਵਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡਾ ਜਿਹੜਾ ਇਹ ਸਪੈਸ਼ਲ MCQ batch ਹੈ ਜਿਹੜਾ PSSSB exams ਦੇ ਲਈ, ਉਸ ਨੂੰ ਪਰਚੇਸ ਕਰ ਸਕਦੇ ਹੋ। 2026 ਦੇ ਵਿੱਚ ਤੁਹਾਡੀ ਜਿਹੜੀ ਸਿਲੈਕਸ਼ਨ ਹੈ ਉਸ ਨੂੰ ਇਹ ਐਨਸ਼ੋਰ ਕਰੇਗਾ ਇਹ ਬੈਚ। ਮੋਸਟ ਇੰਪੋਰਟੈਂਟ ਜਿਹੜੇ ਕੁਐਸਚਨਸ ਨੇ ਉਹਨਾਂ ਨੂੰ ਆਪਾਂ ਇਸ ਬੈਚ ਦੇ ਵਿੱਚ ਕਵਰ ਕਰਾਂਗੇ। ਅਗਰ ਕੋਈ ਡਾਊਟ ਹੈ ਇਸ ਬੈਚ ਦੇ ਰਿਲੇਟਡ ਤਾਂ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। WhatsApp ਦੇ ਉੱਪਰ ਤੁਸੀਂ ਮੈਸੇਜ ਕਰਨਾ, 1 ਘੰਟੇ ਦੇ ਵਿੱਚ ਤੁਹਾਨੂੰ ਇਸ ਨੰਬਰ ਤੋਂ ਰਿਪਲਾਈ ਮਿਲ ਜਾਊਗਾ। ਠੀਕ ਹੈ, ਸਾਰੇ ਆਪਾਂ ਨੇ ਸੋਰਸ ਕਵਰ ਕਰ ਲਏ PSSSB ਦੇ ਐਗਜ਼ਾਮਸ ਦੇ। ਅਗਰ ਫਿਰ ਵੀ ਕੋਈ ਡਾਊਟ ਹੈ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ 7009868826। ਠੀਕ ਹੈ, ਬਾਕੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਠੀਕ ਹੈ, ਕਿਹੜੇ ਕਿਹੜੇ ਕੁਐਸਚਨਸ ਕਿੱਥੋਂ ਕਿੱਥੋਂ ਕਵਰ ਕਰਨੇ ਨੇ, ਠੀਕ ਹੈ, ਇਹ ਵੀ ਤੁਹਾਨੂੰ ਮੈंने ਕਲੀਅਰ ਕਰਤਾ। ਫਿਰ ਵੀ ਕੋਈ ਡਾਊਟ ਹੈ ਤਾਂ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਇੱਕ ਇੱਕ ਕੁਐਸਚਨ ਹੈ ਜਿਹੜਾ PSSSB exams ਦੇ ਵਿੱਚ ਇਹਨਾਂ ਸੋਰਸ ਤੋਂ ਹੀ ਪੁੱਛਿਆ ਜਾਂਦਾ ਹੈ। ਠੀਕ ਹੈ, ਪ੍ਰੀਵੀਅਸ ਜਿਹੜੇ ਕੁਐਸਚਨਸ ਨੇ ਉਹਨਾਂ ਨੂੰ ਕਵਰ ਕਰਨਾ ਬਹੁਤ ਜ਼ਰੂਰੀ ਹੈ, ਚਾਹੇ ਆਪਾਂ ਪੰਜਾਬ ਦੀ ਗੱਲ ਕਰੀਏ, ਚਾਹੇ SSC ਦੇ ਪੇਪਰਾਂ ਦੀ ਗੱਲ ਕਰੀਏ, ਚਾਹੇ UPSC ਦੇ ਪੇਪਰਾਂ ਦੀ ਗੱਲ ਕਰੀਏ। ਇਸ ਕਰਕੇ ਆਪਾਂ ਨੇ ਇੱਕ ਵਨ ਸਟਾਪ ਸੋਲੂਸ਼ਨ ਹੈ ਜਿਹੜਾ ਤੁਹਾਡੇ ਲਈ ਇਹ ਬੈਚ ਜਿਹੜਾ ਹੈ ਲੱਭਿਆ ਹੈ। ਇਸ ਨੂੰ ਤੁਸੀਂ ਪਰਚੇਸ ਕਰਕੇ ਆਪਣੀ ਜਿਹੜੀ ਤਿਆਰੀ ਹੈ ਉਸ ਨੂੰ ਬੂਸਟ ਕਰ ਸਕਦੇ ਹੋ, ਆਪਣੀ ਸਿਲੈਕਸ਼ਨ ਨੂੰ ਇਨਸ਼ੋਰ ਕਰ ਸਕਦੇ ਹੋ। ਅਗਰ ਫਿਰ ਵੀ ਕੋਈ ਡਾਊਟ ਹੈ, ਇਸ ਨੰਬਰ ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਸੋ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। So thank you so much.